ਅੱਜ ਸਰ ਜਿਹੜਾ ਸੇਰੋਂ ਫਾਰਮ ਦੇ ਵਿੱਚ ਸਰ, ਸਿੱਧੂ ਫਾਰਮ ਦੇ ਵਿੱਚ ਫਾਇਰਿੰਗ ਇੰਸੀਡੈਂਟ ਹੋਇਆ ਸਰ, ਉਹਦੇ ਬਾਰੇ ਕੀ?
ਅੱਜ ਇੱਥੇ ਪੁਲਿਸ ਸਟੇਸ਼ਨ ਸਰਹਾਲੀ ਦੇ ਏਰੀਆ ਵਿੱਚ ਸਿੱਧੂ ਫਾਰਮ ਵਿੱਚ ਇੱਕ ਮੈਰਿਜ ਫੰਕਸ਼ਨ ਚੱਲ ਰਿਹਾ ਸੀਗਾ, ਜਿੱਥੇ ਹਰਬਰਿੰਦਰ ਸਿੰਘ ਜੀ ਮੈਰਿਜ ਅਟੈਂਡ ਕਰ ਰਹੇ ਸੀਗੇ। ਉਹਨਾਂ ਤੇ ਆ ਕੇ ਦੋ ਲੋਕਾਂ ਨੇ, ਅਣਪਛਾਤੇ ਬੰਦੇ ਸੀਗੇ, ਉਹਨਾਂ ਨੇ ਅਟੈਕ ਕੀਤਾ ਤੇ ਉਹਦੇ ਵਿੱਚ ਉਹਨਾਂ ਨੂੰ ਗੋਲੀ ਲੱਗੀ, ਜਿਹਦੇ ਕਰਕੇ ਹਸਪੀਟਲ ਲਿਜਾਂਦੇ ਉਹਨਾਂ ਦੀ ਡੈਥ ਹੋਈ। ਤੇ ਇਹਦੇ ਵਿੱਚ ਜਿਹੜਾ ਦੂਸਰਾ ਬੰਦਾ ਇੱਕ ਸੀਗਾ, ਜਿਹਨੇ ਅਟੈਕਰਸ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਤੇ ਕ੍ਰਾਸ ਫਾਇਰ 'ਚ ਉਹਦੇ ਲੈਗ ਤੇ ਗੋਲੀ ਲੱਗੀ ਹੈਗੀ, ਜੋ ਅੰਡਰ ਟ੍ਰੀਟਮੈਂਟ ਹੈਗਾ। ਫਰਦਰ ਜਿਹੜਾ ਹੈਗਾ ਇਸ ਕੇਸ 'ਚ ਜਦੋਂ ਤੱਕ ਪ੍ਰਾਈਮਾ ਫੇਸਾਈ ਇਨਵੈਸਟੀਗੇਸ਼ਨ ਕੀਤੀ ਹੈਗੀ, ਉਹਦੇ ਵਿੱਚ ਕੋਈ ਥ੍ਰੈਟ ਕਾਲ, ਐਕਸਟੋਰਸ਼ਨ ਕਾਲ ਜਾਂ ਐਕਸਟੋਰਸ਼ਨ ਰਿਲੇਟਡ ਜਿਹੜਾ ਹੈਗਾ ਉਹ ਟਾਰਗੇਟਿੰਗ ਨਹੀਂ ਹੈਗੀ ਜਿਹੜੀ ਪ੍ਰਾਈਮਾ ਫੇਸਾਈ ਸਾਹਮਣੇ ਆਈ ਹੈਗੀ। ਤੇ ਇਹਦੇ ਵਿੱਚ ਜਿਹੜਾ ਜਿੰਨਾ ਕੁ ਹੁਣ ਤੱਕ ਪੁੱਛਤਾਛ ਕੀਤੀ ਹੈਗੀ, ਪਰਸਨਲ ਐਨਮਿਟੀ ਦਾ ਐਂਗਲ ਹੋਣ ਦੇ ਚਾਂਸਸ ਕਾਫੀ ਜ਼ਿਆਦਾ ਹੈਗੇ। ਤੇ ਫਰਦਰ ਅਸੀਂ ਸਾਰੇ ਐਂਗਲਸ ਦੇ ਨਾਲ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਤੇ ਨਾਲ ਜਿਹੜਾ ਹੈਗਾ ਇਹਦੀ ਇਨਵੈਸਟੀਗੇਸ਼ਨ ਬੜੀ ਸਾਇੰਟੀਫਿਕ ਤੇ ਟੈਕਨੀਕਲ ਢੰਗ ਨਾਲ ਜਿਹੜੀ ਸਾਡੀ ਟੀਮਸ ਕਰ ਰਹੀ ਹੈਗੀਆਂ। ਅਸੀਂ ਚਾਰ ਟੀਮ ਸੀਸੀਟੀਵੀ ਐਨਾਲਿਸਿਸ ਵਾਸਤੇ ਇਮੀਡੀਏਟਲੀ ਲਾਤੀ ਹੈਗੀ, ਜਿਹੜੀ ਵੱਖ-ਵੱਖ ਆਫਸਰਸ ਦੀ ਨਿਗਰਾਨੀ ਹੇਠ ਸੀਸੀਟੀਵੀ ਐਨਾਲਿਸਿਸ ਕਰ ਰਹੀ ਹੈਗੀ। ਇੱਕ ਟੀਮ ਸਾਡੀ ਐਫਐਸਐਲ ਟੀਮ ਦੇ ਨਾਲ ਮਿਲ ਕੇ ਕ੍ਰਾਈਮ ਸੀਨ ਦਾ ਐਗਜ਼ਾਮੀਨੇਸ਼ਨ ਕਰ ਰਹੀ ਹੈਗੀ। ਮੈਂ ਪਰਸਨਲੀ ਇਸ ਕੇਸ ਨੂੰ ਸੁਪਰਵਾਈਜ਼ ਕਰ ਰਿਹਾ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਤੇ ਅਸੀਂ ਇਹਨੂੰ ਬਹੁਤ ਸੀਰੀਅਸਲੀ ਇਨਵੈਸਟੀਗੇਟ ਕਰਕੇ, ਪ੍ਰੋਪਰ ਇਨਵੈਸਟੀਗੇਟ ਕਰਕੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਇਨਸ਼ੋਰ ਕਰਵਾਵਾਂਗੇ ਕਾਨੂੰਨ ਦੇ ਮੁਤਾਬਿਕ ਫੋਲੋ ਕਰਦੇ ਹੋਏ, ਤੇ ਜਲਦ ਇਹਨਾਂ ਨੂੰ ਅਰੈਸਟ ਕਰਕੇ ਸਜ਼ਾ ਦਿਲਵਾਈ ਜਾਵੇਗੀ। Thank you.